ਕਿੰਨਾ ਠੀਕ ਠਾਕ ਆ? ਰੌਲਾ ਨਾ ਪੈਂਦਾ ਹੋਵੇ। ਪਿਆਰ ਭਰੀ ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਦੇ ਵਿੱਚੋਂ ਜਿੱਥੋਂ ਅਸੀਂ ਪੜ੍ਹ ਕੇ ਗਏ, ਜਿੱਥੋਂ ਅਸੀਂ ਰੋਟੀ ਖਾਣ ਜੋਗਰੇ ਹੋਏ, ਤੇ ਮੈਂ ਮਾਲਕ ਅੱਗੇ ਦੁਆ ਕਰਦਾ ਕਿ ਤੁਸੀਂ ਵੀ ਇੱਥੋਂ ਰੋਟੀ ਖਾਣ ਜੋਗਰੇ ਹੋ, ਸ਼ਿੱਦਤ ਨਾਲ, ਅਕੀਦੇ ਨਾਲ ਪੜ੍ਹ ਕੇ ਆਓਗੇ ਨਾ, ਬੜਾ ਕੁਝ ਮਿਲ ਜਾਣਾ। ਕਿਹੜੇ ਕਿਹੜੇ ਇਸ ਕਾਲਜ ਨੂੰ ਪਿਆਰ ਕਰਦੇ? ਇੱਕ ਵਾਰੀ ਤਾੜੀ ਮਾਰੋ ਕਾਲਜ। ਹਾਂ। ਜਦੋਂ ਅਸੀਂ ਇੱਥੋਂ ਪਾਸ ਆਊਟ ਹੋਏ ਨਾ, ਕਾਲਜ ਦੇ ਮੂਹਰ ਦੀ ਲੰਘਦੇ ਸੀ, ਫਿਰ ਵੀ ਐਂ ਆਉਂਦਾ ਸੀ ਕਿ ਹੁਣ ਬੁਲਾ ਲੈਣ ਸਾਨੂੰ ਕਾਲਜ, ਪਰ ਸਰ ਬੁਲਾਇਆ ਹੀ ਨਹੀਂ ਸਾਨੂੰ। ਸੋ ਪਹਿਲਾਂ ਤਾਂ ਮੇਰਾ ਭਰਾ ਜਿੰਨੇ ਵੀ ਬੈਠੇ ਹੋ, ਸਾਰੇ ਹੱਸਦੇ ਚਿਹਰੇ ਆ, ਮਾਲਕ ਤੁਹਾਨੂੰ ਏਦਾਂ ਹੀ ਹੱਸਦੇ ਰੱਖੇ। ਔਰ ਉਸ ਤੋਂ ਬਾਅਦ ਸ਼ੁਕਰੀਆ ਇਸ ਕਾਲਜ ਦਾ, ਸ਼ੁਕਰੀਆ ਟੀਚਰ ਸਾਹਿਬਾਨ ਦਾ। ਮੈਂ ਜੇ ਨਾਂ ਲਵਾਂ ਸਾਰਿਆਂ ਦਾ, ਉਹ ਵੀ ਜ਼ਰੂਰੀ ਹੈ, ਲਊਂਗਾ ਨਾਮ। ਪਰ ਇੰਨਾ ਦੱਸਣਾ ਚਾਹੁੰਦਾ ਕਿ ਕੱਖਾਂ ਦੇ ਅਸੀਂ ਇਸ ਕਾਲਜ ਨੇ ਲੱਖਾਂ ਦੇ ਕਰਤੇ। ਸੋ ਮਾਲਕ ਹਮੇਸ਼ਾ ਖੁਸ਼ ਰੱਖੇ ਜੀ, ਮੇਰੀਆਂ ਦੁਆਵਾਂ ਨੇ ਸਾਡੇ ਟੀਚਰ ਸਾਹਿਬਾਨ ਲਈ। ਸੋ ਦੋ ਤਿੰਨ ਚਿਹਰੇ ਮੇਰੇ ਲਈ ਬਹੁਤ ਖਾਸ ਨੇ, ਜਿਨ੍ਹਾਂ ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਪਹਿਲੇ ਤੇ ਪ੍ਰਿੰਸੀਪਲ ਸਾਹਿਬਾਨ, ਮੈਮ ਕਿੱਥੇ ਬੈਠੇ ਨੇ ਜੀ? ਮੈਨੂੰ ਬੁਲਾ ਕੇ ਆਪ ਅੰਦਰ ਚਲੇ ਗਏ ਜੀ। ਸੋ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਾਹਿਬਾਨ, ਜੋਤਨਾ ਪ੍ਰਿੰਸੀਪਲ। ਤੇ ਮੈਡਮ ਦੇ ਨਾਂ ਤੇ ਰੌਲਾ ਪੈ ਰਿਹਾ ਜਾਂ ਕਿਹਦੇ ਨਾਂ ਤੇ ਪੈ ਰਿਹਾ? ਔਰ ਦੋ ਚਿਹਰੇ ਜਿਨ੍ਹਾਂ ਨੂੰ ਮੈਂ ਹਮੇਸ਼ਾ, ਇਹ ਲਾ ਲਓ ਕਿ ਜਦੋਂ ਮੈਂ ਆਵਾਜ਼ ਦੇਣ ਦੇ ਵਿੱਚ ਗਿਆ ਨਾ, ਤੇ ਰਾਤ ਨੂੰ ਫੋਨ ਕਰਦਾ, "ਸਰ, ਮੈਨੂੰ ਪੈਸੇ ਚਾਹੀਦੇ ਆ।" ਕਿੰਨੇ ਕੁ? "ਸਰ, ਮੈਨੂੰ 2000 ਰੁਪਏ ਚਾਹੀਦਾ, 1500 ਰੁਪਏ ਚਾਹੀਦਾ, 700 ਰੁਪਏ ਚਾਹੀਦਾ।" ਹਰਜਿੰਦਰ ਮੌਰ ਸਾਹਿਬ, ਇੱਕ ਵਾਰੀ ਜ਼ੋਰਦਾਰ ਤਾੜੀ। ਔਰ ਪ੍ਰੋਫੈਸਰ ਗੁਰਜੀਤ ਮਾਨ ਸਰ, ਹਮੇਸ਼ਾ ਮੈਨੂੰ ਬੱਚਿਆਂ ਵਾਂਗੂ ਪਿਆਰ ਦਿੱਤਾ ਇਹਨਾਂ ਨੇ ਹਮੇਸ਼ਾ। ਜੇ ਕੋਈ ਵੀ ਮੈਨੂੰ ਤਕਲੀਫ ਹੁੰਦੀ, ਐਡੇ ਹਾਲਾਤ ਨਹੀਂ ਸੀ ਪੜ੍ਹਨ ਦੇ, ਪਰ ਮੈਨੂੰ ਪੜ੍ਹਾਇਆ, ਮੈਨੂੰ ਬੜੀ ਹੈਲਪ ਕੀਤੀ ਮੇਰੀ। ਮੇਰੇ ਉਸਤਾਦ ਜਨਾਬ ਲਵਜੀਤ ਜੀ, ਬਾਈ ਸਵਰਨ ਬੈਠਾ, ਜਿਹੜੇ ਇਸ ਫੁਲਵਾੜੀ ਦੇ ਵਿੱਚ ਮੈਨੂੰ ਲੈ ਕੇ ਆਏ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ ਸਰ ਪ੍ਰੋਫੈਸਰ ਸਾਹਿਬਾਨ ਦਾ। ਔਰ ਮੈਡਮ ਸਾਡੇ ਮਨੋਰੀਤ ਮੈਡਮ, ਤੁਹਾਡਾ ਮੈਮ ਦਾ ਬਹੁਤ ਸ਼ੁਕਰੀਆ ਜੀ। ਔਰ ਮੇਅਰ ਸਾਹਿਬ, ਇਹ ਉਹ ਟੀਚਰ ਨੇ ਜੀ ਜਿਨ੍ਹਾਂ ਦੇ ਜੇ ਮੈਂ ਨਾਂ ਨਾ ਲਵਾਂ ਨਾ ਤੇ ਮੇਰੇ ਲਈ ਗਲਤ ਗੱਲ ਹੋ ਜਾਣੀ ਹੈ। ਸਾਡੇ ਬਾਈ ਜੀ ਵੀ ਬੈਠੇ ਨੇ, ਬਾਈ ਮਾੜੇ ਖੜੇ ਹੋ ਕੇ, ਖੜੇ ਹੋ ਕੇ ਮਾੜਾ ਜਿਹਾ। ਬਾਈ ਨੂੰ ਕਿਹਨੇ ਕਿਹਨੇ ਦੇਖਿਆ ਫਿਲਮਾਂ 'ਚ? ਇੱਕ ਵਾਰੀ ਤਾੜੀ ਮਾਰ ਦਿਓ ਬਾਈ ਲਈ। ਇਹ ਭੰਗੜੇ ਦੇ ਸਰਮੌਰ ਨੇ।
ਸੋ ਇੱਧਰ ਵੀ ਬੈਠੇ ਨੇ ਸਾਡੇ ਸਾਰੇ ਭਰਾ ਮੇਰੇ, ਮੈਂ ਕਿਹਦਾ ਕਿਹਦਾ ਨਾਂ ਲਵਾਂ ਜੀ, ਸਾਰੇ ਮੇਰੇ ਲਈ। ਹਰਦੀਪ ਮੇਰਾ ਭਰਾ ਬੱਲੀ। ਤੇ ਮੈਂ ਚਾਹੂੰਗਾ ਆਪਾਂ ਸਾਰੇ ਜਣੇ ਆਪਾਂ ਕੋਈ ਗਾਉਣਾ ਵਜਾਉਣਾ, ਮੈਂ ਤੁਹਾਨੂੰ ਕੀ ਸਿਖਾ ਸਕਦਾ, ਇੱਥੇ ਸਾਰੇ ਗਾਉਣ ਵਾਲੇ ਹੀ ਆ। ਆਪਾਂ ਨੱਚ ਟੱਪ ਕੇ ਅੱਜ ਸਾਰਿਆਂ ਨੇ ਸਾਥ ਦੇਣਾ। ਤੇ ਕਿਹੜੇ ਕਿਹੜੇ ਨੱਚਣ ਨੂੰ ਤਿਆਰ ਨੇ? ਜੇ ਮੈਨੂੰ ਲੱਗਦਾ ਕਿਸੇ ਦਾ ਨਾਂ ਰਹਿ ਗਿਆ ਨਾ, ਹਰਭਜਨ ਸਰ ਕਿੱਥੇ ਬੈਠੇ ਨੇ? ਉਹ ਵੀ ਬੈਠੇ। ਜੇ ਕਿਸੇ ਦਾ ਨਾਂ ਰਹਿ ਗਿਆ ਤੇ ਹੱਥ ਜੋੜ ਕੇ ਮਾਫੀ ਚਾਹੁੰਦਾ ਜੀ ਮੈਂ, ਕਿਉਂਕਿ ਮੈਂ ਘਰ ਦੇ ਵਿੱਚ ਆਇਆ ਤੇ ਮੇਰੇ ਲਈ ਇਹ ਨਹੀਂ ਕਿ ਮੈਂ ਆਪਣਾ ਬੋਲ ਕੇ ਜਾਵਾਂ, ਪਰ ਮੇਰਾ ਦਿਲ ਕਰਦਾ ਮੈਂ ਸਾਰਿਆਂ ਦਾ ਨਾਂ ਲਵਾਂ। ਸੋ ਇੱਕ ਤਾੜੀ ਜਿਹਨੇ ਪੰਜਾਬੀ ਇੰਡਸਟਰੀ 'ਚ ਬੜਾ ਵੱਡਾ ਨਾਮ ਬਣਾਇਆ ਤੇ ਪਰ ਮਾਲਕ ਨੇ ਬੜੀ ਦੇਰ ਸਾਡੇ ਨਾਲ ਰਹਿਣ ਨਹੀਂ ਦਿੱਤਾ, ਰਾਜਵੀਰ ਜਵੰਦਾ। ਇੱਕ ਵਾਰੀ ਭਰਾ ਲਈ ਸਾਰੇ ਜਣੇ ਹੱਥ ਉੱਪਰ ਕਰਕੇ ਤਾਲੀ ਮਾਰ ਦਿਓ। ਐਸਾ ਨਾਮ, ਸੋਹਣਾ ਸੁਨੱਖਾ ਗੱਭਰੂ, ਪਤਾ ਨਹੀਂ ਕਿਹਦੀ ਨਜ਼ਰ ਲੱਗੀ, ਮਾਲਕ ਨੇ ਸਾਡੇ ਵਿੱਚ ਨਾ ਰੱਖਿਆ, ਪਰ ਉਹ ਹਮੇਸ਼ਾ ਸਾਡੇ ਵਿੱਚ ਰਹੂਗਾ, ਹਮੇਸ਼ਾ ਉਹਦੇ ਜਿਹੜੇ ਗਾਏ ਹੋਏ ਗਾਣੇ ਨੇ ਉਹ ਸਾਡੇ ਵਿੱਚ ਰਹਿਣਗੇ। ਪਰ ਤਾੜੀ ਤੁਹਾਡੀ ਪਈ ਨਹੀਂ ਇਹਦੇ ਨਾਮ ਨੂੰ, ਖਿੱਚ ਕੇ ਤਾੜੀ ਪੈਣੀ ਚਾਹੀਦੀ ਹੈ। ਮਿਹਰਬਾਨੀ, ਸ਼ੁਕਰੀਆ ਤੁਹਾਡਾ ਸਭ ਦਾ। ਸੋ ਅਮਰਤ ਅਗਰਵਾਲ ਜੀ, ਨਵਦੀਪ ਜੀਰਾ ਜੀ ਚੇਅਰਮੈਨ ਸਾਹਿਬ ਔਰ ਪਰਮਜੀਤ ਮਹਿਤਾ ਸਾਹਿਬ ਮੇਅਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਦਿਲੋਂ ਸ਼ੁਕਰੀਆ ਜੀ। ਸੋ ਸ਼ੁਰੂ ਕਰੀਏ ਜੀ ਫਿਰ ਆਪਾਂ। ਪਹਿਲਾਂ ਤਾਂ ਇੱਕ ਅੱਧਾ ਸੈਡ ਸੌਂਗ ਜਿਹਾ ਗਾ ਦਈਏ ਨਾ, ਫਿਰ ਆਪਾਂ ਬੋਲੀਆਂ ਬਾਲੀਆਂ ਪਾਈ ਜਾਵਾਂਗੇ। ਉਹ ਕਿਹਨੇ ਖੰਜਰ ਚਲਾਏ ਤੇ ਕਿਹਨੇ ਦਿੱਤੀਆਂ ਸਜ਼ਾਵਾਂ, ਉਹ ਕਿਹਨੇ ਖੰਜਰ ਚਲਾਏ ਤੇ ਕਿਹਨੇ ਦਿੱਤੀਆਂ ਦੁਆਵਾਂ। ਭੁੱਲਰ ਸਾਹਿਬ, ਆਵਾਜ਼ ਸਹੀ ਆ ਰਹੀ ਹੈ? ਹਾਂ, ਅਸੀਂ ਸਭ ਜਾਣਦੇ ਆਂ, ਨੀ ਅਸੀਂ ਸਭ ਜਾਣਦੇ ਆਂ, ਉਹ ਘੁੱਟ ਪਾਣੀ ਦਾ ਪਿਲਾ ਕੇ ਸਾਡਾ ਖੂਨ ਕਿਹਨੇ ਪੀਤਾ। ਉਹ ਨੋਚ ਨੋਚ ਖਾ ਗਏ, ਨੀ ਅਸੀਂ ਜਿਹਦਾ ਦਿਲੋਂ ਕੀਤਾ। ਉਹ ਕੌਣ ਰੋਂਦਿਆਂ ਨਾ ਰੋਇਆ ਤੇ ਕਿਹਨੇ ਕੀਤੀਆਂ ਨੇ ਛਾਵਾਂ, ਕੌਣ ਰੋਂਦਿਆਂ ਨਾ ਰੋਇਆ ਤੇ ਕਿਹਨੇ ਕੀਤੀਆਂ ਨੇ ਛਾਵਾਂ। ਲੈ ਬਠਿੰਡੇ ਵਾਲੇ ਇੱਕ ਵਾਰੀ ਬੋਲੇ।
ਓਏ ਅਸੀਂ ਨੀ ਅਸੀਂ। ਤੇ ਹੁਣ ਮੈਂ ਇੱਕ ਹਰਜਿੰਦਰ ਮੌੜ ਸਰ ਲਈ ਮੈਂ ਗਾਣਾ ਗਾਉਣਾ ਹੁੰਦਾ ਸੀ, ਮੈਂ ਫੋਨ ਤੇ ਸੁਣਾਉਂਦਾ ਹੁੰਦਾ ਸੀ। ਮੇਰਾ ਨਵਾਂ ਗਾਣਾ ਆਇਆ ਸੀ ਪਿੱਛੇ ਜਿਹੇ, ਉਦੋਂ ਵੇਲੇ ਮੈਂ ਸਰ ਦੇ ਜਦੋਂ ਘਰੇ ਜਾਂਦਾ ਨਾ, ਤੇ ਸਾਡੀ ਮੈਮ ਨੇ ਬੜਾ ਪਿਆਰ ਕਰਨਾ ਸਰ ਨੂੰ ਵੀ ਨਹੀਂ ਤੁਸੀਂ ਬੈਠੇ ਰਹੋ, ਬੈਠੇ ਰਹੋ। ਫਿਰ ਇੱਕ ਮੇਰਾ ਗਾਣਾ ਆਇਆ ਸੀਗਾ।
ਹੋ ਕਰੀ ਇੰਨਾ ਤੇ ਇਤਬਾਰ ਮੇਰਾ, ਵੇ ਨਾਂ ਹਰ ਸਾਲ ਲਿਖਿਆ ਯਾਰ ਤੇਰਾ। ਓ ਸੱਜਣਾ ਦੇ ਨਾਂ ਕਦੇ ਨਹੀਂ ਹੋਰ ਕਿਸੇ ਦੇ ਲੈ ਸਕਦੇ।
ਇਹ ਗੁਰਜੀਤ ਮਾਨ ਸਰ ਲਈ ਵੀ ਹੈ।
ਵੇ ਤੂੰ ਕਸਮ ਖਵਾ ਕੇ ਕੀ ਪੁੱਛਦਾ, ਤੈਨੂੰ ਉਂਝ ਵੀ ਝੂਠ ਨਹੀਂ ਕਹਿ ਸਕਦੇ।
ਸਾਰਿਆਂ ਲਈ ਇਹ ਜਿਹੜੇ ਵਿਆਹੇ ਹੋਏ ਨੇ। ਫਿਰ ਆਪਾਂ ਹੁਣ ਥੋੜ੍ਹਾ ਜਿਹਾ ਨੱਚਣ ਟੱਪਣ ਕਰੀਏ ਵੀ ਨੱਚਣਾ ਸਭ ਨੂੰ ਪੈਣਾ ਹੈ। ਤੇ ਮੈਂ ਸਾਹ ਸਾਡੇ ਸਰਾਂ ਨੂੰ ਵੀ ਲੈਣਾ ਹੈ। ਸਰ ਇਹਨਾਂ ਕਿਤੇ ਬਣਦਾ ਸਾਡਾ ਹੱਕ, ਅਸੀਂ ਇੰਨੇ ਸਾਲਾਂ ਬਾਅਦ ਆਏ ਹਾਂ। ਗੈਰੀ ਮੇਰਾ ਭਰਾ ਬਾਈ। ਫਿਰ ਭੰਗੜੇ ਦੀ ਟੀਮ ਬੈਠੀ ਹੈ, ਉਸਤਾਦ ਜੀ ਬੈਠੇ ਸਾਡੇ ਸਵਰਨ ਬਾਈ ਔਰ ਬਿੰਦਰ ਮੱਥੂ ਮਾਂਜਰਾ। ਲੈ ਵੀ ਜਿਹੜਾ ਨਾ ਨੱਚਿਆ ਉਹਨੂੰ ਸਹੁੰ ਲੱਗੇ।
ਸੱਜਣਾ।
ਮੇਰਾ ਵੀ ਰੰਗ ਥੋੜ੍ਹਾ ਜਿਹਾ ਸਾਫ਼ ਹੋ ਗਿਆ, ਨਹੀਂ ਤੇ ਕਾਲੇ ਰੰਗਾਂ 'ਚ ਹੀ ਆਉਂਦਾ ਸੀ ਕੰਮ। ਇੱਕ ਤਾੜੀ ਮਾਰੋ ਜਿਹਨਾਂ ਦਾ ਰੰਗ ਥੋੜ੍ਹਾ ਜਿਹਾ ਕਾਲਾ ਹੋਇਆ, ਮੇਰੇ ਵਰਗੇ ਸਾਫ਼ ਦੇ ਮਾਰੇ ਜੀ।
ਹੋ ਕਾਲੇ ਕੀਤੇ ਜਹਾਨ ਤੇ ਕਿਉਂ ਪੈਦਾ, ਤੇਰੇ ਬਾਬਾ ਨੇ ਵੀ ਸਾਨੂੰ ਪਸੰਦ ਕਰਦਾ। ਜਦ ਸਾਨੂੰ ਵੀ ਰੱਜਵਾਂ ਰੂਪ ਦੇ ਦੇ, ਨਹੀਂ ਇਹ ਗੋਰਿਆਂ ਦਾ ਜੰਮਣਾ ਬੰਦ ਕਰ ਦੇ। ਨੀ ਚਿੱਟੇ ਛਿੱਲੜ ਮਲੋਕਾਂ ਦੇ, ਨੀ ਅਸੀਂ ਤੈਨੂੰ ਪਿਆਰ ਕਰਦੇ, ਦਿਲ ਸੜਦੇ ਨੇ ਲੋਕਾਂ ਦੇ।
ਹੈਲੋ। ਕਿ ਇਹਦਾ ਸਭ ਨੇ ਘਰਾਂ ਨੂੰ ਚਲੇ ਜਾਣਾ, ਪਰ ਅੱਜ ਦਾ ਦਿਨ ਪਤਾ ਲੱਗਦਾ ਹੈ ਬਠਿੰਡਾ ਦੇ ਵਿੱਚ Youth festival ਹੋ ਰਿਹਾ ਹੈ। ਬਠਿੰਡੇ ਵਾਲੇ ਮਸ਼ਹੂਰ ਹੈ ਨੱਚਣ ਟੱਪਣ ਦੇ ਵਿੱਚ, ਕਿਉਂਕਿ ਇੱਥੋਂ ਸਾਫ਼ ਹੁੰਦੇ ਆ ਬਠਿੰਡੇ ਵਾਲੇ। ਇੱਕ ਤਾੜੀ ਆਪਣੇ ਬਠਿੰਡੇ ਲਈ, ਹੱਥ ਉੱਪਰ ਕਰਕੇ ਸਾਰੇ ਜਣੇ। ਬਠਿੰਡਾ ਬਠਿੰਡਾ ਹੀ ਹੈ ਬਾਈ। ਤੇ ਜਿਹੜਾ ਨਾ ਨੱਚਿਆ ਉਹਨੂੰ ਸਹੁੰ ਲੱਗੇ ਵੀ ਆਪਣੇ ਆਪਣੇ ਪਿਆਰ ਕਰਨਾ। ਆ ਜਾ ਮੁੰਡਿਆ।
ਬੋਡੀਗਾਰਡ ਨਾ ਬਿਨਾਂ ਸਹੇਲੀਆਂ, ਦੀਆਂ ਸਹੇਲੀਆਂ, ਬਾਡੀ ਗਾਰਡ ਨਾਲ ਦੀਆਂ ਸਹੇਲੀਆਂ।
ਵਾਲਾ ਦੀਆਂ ਸਹੇਲੀਆਂ। ਸੁਣਾਈ ਦੇ। ਸਾਵਣ ਹੱਥ।
ਰੱਬ ਨੂੰ ਸ਼ਿੰਗਾਰ ਯਾਰ ਬਿਨਾ ਬਿੰਦ ਯਾਰ ਬਿਨਾ ਛੋੜਦੀ, ਯਾਰ ਬਿਨਾ ਆਹ ਬਿਨਾ ਛੋੜਦੀ। ਰੱਬ ਨੂੰ ਸ਼ਿੰਗਾਰ ਯਾਰ ਬਿਨਾ। ਪਿੰਡ ਦਾ ਸੱਚੀ ਨਾਲ ਜੱਟੀ ਦੇ ਸ਼ਿਕਾਰ ਕਰਦੇ। ਕੱਦ ਮੀਰਾ ਖਾਨ ਦੀ। ਪੈਰਾਂ ਵਿੱਚ ਜੁੱਤੀ ਆਪਣੀ ਦੀ ਗੁੱਤ।
ਸਾਡਾ ਦਿਲ ਮੋੜ ਅਲੀ ਤੇ ਹਰਦੀਪ ਮਾਨ, ਭਰੋਸਾ ਤੇਰੇ ਪਿਆਰ ਤੇ, ਘੜੀ ਪਲ ਬਹਿਣਾ ਸਾਡਾ ਦਿਲ ਮੋੜਦੀਆਂ ਦੇ ਸਾਹਮਣੇ।
ਅਸੀਂ ਸਾਲ 'ਚ ਕਦੇ ਕਦੇ ਆਉਣਾ। ਅਸੀਂ ਤੁਹਾਡੇ ਬੱਚੇ ਆ, ਤੁਹਾਡੇ ਤੋਂ ਬੜਾ ਕੁਝ ਸਿੱਖ ਕੇ। ਹਰਭਜਨ ਸਾਹਿਬ ਜੀ, ਮਰਜ਼ੀ ਨਾਲ ਹੋਊਗਾ।
ਧਰਤੀ ਤੇ ਮੇਰੇ ਪੈਰ ਨਹੀਂ ਲੱਗਦੇ ਨੂੰ ਨੀ ਪੱਕੇ ਰੰਗ ਮੱਖਣੀ ਵਰਗੀ ਤੂੰ। ਆ ਜਾ ਮੁੰਡਿਆ। ਧਰਤੀ ਤੇ ਮੇਰੇ ਪੈਰ ਖਿੜ ਗਿਆ ਨੂੰ ਨੀ ਪੱਕੇ ਦੇ ਮੁੰਡੇ ਨੂੰ, ਨੀ ਮੱਖਣੀ ਵਰਗੀ, ਨੀ ਪੱਕੇ ਰੰਗ ਦੇ ਮੁੰਡੇ, ਨੀ ਪੱਕੇ ਦੇ ਮੁੰਡੇ ਨੂੰ, ਮੱਖਣੀ ਵਰਗੀ, ਨੀ ਪੱਕੇ ਰੰਗ ਦੇ ਮੁੰਡੇ, ਮੱਖਣੀ ਵਰਗੀ ਤੂੰ, ਨੀ ਦੇ ਮੁੰਡੇ ਨੂੰ।
ਬਾਕੀ ਸਾਰੇ ਨੱਚੀ ਜਾਂਦੇ ਆ, ਪਰ ਮੇਅਰ ਸਾਹਿਬ ਸਾਡੇ ਨਾਲ ਹੋ ਜਾਏ। ਕੀ ਕਹਿਣਾ ਹੈ?
ਠੁਮਕ ਠੁਮਕ ਬਾਹਲੀ ਸੋਹਣੀ ਲੱਗਦੀ, ਸੋਹਣੀ ਲੱਗਦੀ, ਆ ਠੁਮਕ ਠੁਮਕ ਸੋਹਣੀ ਲੱਗਦੀ, ਸੋਹਣੀ ਲੱਗਦੀ। ਬੇਬੀ ਦੀ ਬਾਜੀ ਨਹੀਂ ਤੇਰੇ ਵਰਗੀ, ਵਰਗੀ ਆਖ ਬਾਹਲੀ ਸੋਹਣੀ ਲੱਗ ਮੇਰੇ ਕਿਸੇ ਦੀ ਯਾਦ ਨਹੀਂ ਤੇਰੇ ਵਰਗੀ, ਤੇਰੇ ਵਰਗੀ, ਉਹ ਤੇਰੇ ਵਰਗੀ। ਫੁੱਲ ਝੜੀ ਸਾਡੇ ਵੇਲੇ ਨੂੰ, ਰੰਗ ਦੇ ਮੁੰਡੇ ਨੂੰ, ਰੰਗ ਦੇ ਮੁੰਡੇ ਨੂੰ। ਬਿਊਟੀ ਦਾ ਤੂੰ ਕੰਬੀਨੇਸ਼ਨ, ਕੰਬੀਨੇਸ਼ਨ ਸਾਦਗੀ ਅਤੇ ਬਿਊਟੀ, ਅਲੀ ਬਠਿੰਡੇ ਵਾਲਾ ਤੇਰੇ ਤੋਂ ਵਾਰੇ। ਮਾਂ ਮੇਰੀ ਨੂੰ ਦੇਣ, ਮਾਂ ਮੇਰੀ ਨੂੰ ਦੇਣ, ਸਭ ਤੋਂ ਸੋਹਣੀ ਨੂੰ ਦੇ ਮੁੰਡੇ ਨੂੰ ਮੱਖਣੀ ਮੱਖਣੀ ਵਰਗੀ ਤੂੰ। ਬੋਲੀ ਜੱਟੀ ਨੱਚਦੀ ਪਤਾ, ਬੋਲੀ ਸੋਹਣੇ ਜੱਟੀ ਨੱਚਦੀ ਪਟੋਲਾ ਬਣ ਕੇ, ਬੋਲੀ ਸੋਹਣੇ ਜੱਟੀ ਨੱਚਦੀ ਪਟੋਲਾ, ਬੋਲੀ ਸੋਹਣੇ ਨੱਚਦੀ ਪਟੋਲਾ ਬਣ ਕੇ। ਬੋਲੀ ਸੋਹਣੇ ਜੱਟੀ ਨੱਚਦੀ ਪਟੋਲਾ
ਜਿਹੜੇ ਜਿਹੜੇ ਬਠਿੰਡੇ ਦੇ ਧਰਤੀ ਦਾ ਗਾਣ ਨੂੰ ਪਿਆਰ ਕਰਦੇ, ਹੱਥ ਉੱਪਰ।